ਸਾਲ ਦੀ ਕੁੜੀ ਹੈ, ਨਾਮ ਮਾਨਸੀ ਪੁੱਤਰੀ ਅਮਰਜੀਤ ਤੇ ਵਾਸੀ ਬਿੱਲੀ ਝਾਮੀ ਰਹਿਣ ਵਾਲੇ ਹੈ। ਤੇ ਉੱਥੇ ਪਲੰਬਰ ਦੀ ਲੜਕੀ ਹੈ, ਮੁੰਡਾ ਜਿਹੜਾ ਪਲੰਬਰ, ਉਹਦਾ ਫਾਦਰ ਪਲੰਬਰ ਦਾ ਕੰਮ ਕਰਦਾ। ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਲੜਕੀ ਹੈ ਇਕੱਲੀ ਘਰ 'ਚ ਹੀ ਤੇ ਮਗਰੋਂ ਇਹਨੇ ਫਾਹਾ ਲੈ ਲਿਆ। ਅੱਜ
ਪੈਰਾਂ ਤੋਂ ਇੰਨੀ ਉੱਚੀ ਸੀ।
ਜਿਹੜਾ ਬਿੱਲੀ ਭੁੱਲਰ ਦੇ ਕੁੜੀ ਨੇ ਫਾਹਾ ਲਿਆ ਸੀ ਬਿੱਲੀ ਝਰਮੀ, ਕੀ ਮਾਮਲਾ ਸੀ?
ਬਿੱਲੀ ਝਾਮੀ, ਮੈਨੂੰ ਥੋੜਾ ਦੇਰ ਪਹਿਲੇ ਇੱਕ ਫੋਨ ਆਇਆ ਕਿ ਬਿੱਲੀ ਝਾਮੀ ਇੱਕ 15-16 ਸਾਲ ਦੀ ਕੁੜੀ ਹੈ, ਨਾਮ ਮਾਨਸੀ ਪੁੱਤਰੀ ਅਮਰਜੀਤ ਤੇ ਵਾਸੀ ਬਿੱਲੀ ਝਾਮੀ ਰਹਿਣ ਵਾਲੇ ਹੈ। ਤੇ ਉੱਥੇ ਪਲੰਬਰ ਦੀ ਲੜਕੀ ਹੈ, ਮੁੰਡਾ ਜਿਹੜਾ ਪਲੰਬਰ, ਉਹਦਾ ਫਾਦਰ ਪਲੰਬਰ ਦਾ ਕੰਮ ਕਰਦਾ। ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਲੜਕੀ ਹੈ ਇਕੱਲੀ ਘਰ 'ਚ ਹੀ ਤੇ ਮਗਰੋਂ ਇਹਨੇ ਫਾਹਾ ਲੈ ਲਿਆ। ਅਜੇ ਤੱਕ ਫਾਹੇ ਦਾ ਕਾਰਨ ਨਹੀਂ ਪਤਾ ਲੱਗਾ ਕਿ ਕੁੜੀ ਨੇ ਕਿਉਂ ਸੁਸਾਈਡ ਕੀਤੀ ਹੈ, ਉਹ ਕਾਰਨ ਨਹੀਂ ਪਤਾ। ਫਿਲਹਾਲ ਕੁੜੀ ਦੀ ਡੈੱਡ ਬੋਡੀ ਉਤਾਰ ਕੇ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਗਈ ਹੈ। ਜੋ ਵੀ ਕਾਰਵਾਈ ਬਣਦੀ ਹੋਏਗੀ, ਅਮਲ 'ਚ ਲਿਆਂਦੀ ਜਾਏਗੀ।
ਸਰ, ਕੋਈ ਸਟ੍ਰੈਸ ਨੋਟ ਮਿਲਿਆ ਕੋਈ?
ਕੋਈ ਸਾਡੇ ਜਾਣ ਤੋਂ ਪਹਿਲੇ ਐਕਚੁਅਲੀ ਉਹਨਾਂ ਨੇ ਡੈੱਡ ਬੋਡੀ ਲਾ ਦਿੱਤੀ ਸੀ ਤੇ ਕੁਝ ਚੀਜ਼ਾਂ ਸ਼ੱਕੀ ਲੱਗਦੀਆਂ ਮੈਨੂੰ ਉਹਦੇ ਵਿੱਚ, ਪਰ ਫਿਰ ਵੀ it is an investigation matter. ਮੈਂ ਜੋ ਵੀ ਮੈਡੀਕਲ ਕਾਰਵਾਈ ਹੋਏਗੀ, ਉਸ ਤੋਂ ਬਾਅਦ ਹੀ ਕੁਝ ਚੀਜ਼ਾਂ ਡਿਸਾਈਡ ਕੀਤੀਆਂ ਜਾਣਗੀਆਂ। ਸਾਲ ਦੀ ਕੁੜੀ ਹੈ, ਨਾਮ ਮਾਨਸੀ ਪੁੱਤਰੀ ਅਮਰਜੀਤ ਤੇ ਵਾਸੀ ਬਿੱਲੀ ਝਾਮੀ ਰਹਿਣ ਵਾਲੇ ਹੈ। ਤੇ ਉੱਥੇ ਪਲੰਬਰ ਦੀ ਲੜਕੀ ਹੈ, ਮੁੰਡਾ ਜਿਹੜਾ ਪਲੰਬਰ, ਉਹਦਾ ਫਾਦਰ ਪਲੰਬਰ ਦਾ ਕੰਮ ਕਰਦਾ। ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਲੜਕੀ ਹੈ ਇਕੱਲੀ ਘਰ 'ਚ ਹੀ ਤੇ ਮਗਰੋਂ ਇਹਨੇ ਫਾਹਾ ਲੈ ਲਿਆ। ਅੱਜ
ਪੈਰਾਂ ਤੋਂ ਇੰਨੀ ਉੱਚੀ ਸੀ।
ਜਿਹੜਾ ਬਿੱਲੀ ਭੁੱਲਰ ਦੇ ਕੁੜੀ ਨੇ ਫਾਹਾ ਲਿਆ ਸੀ ਬਿੱਲੀ ਝਰਮੀ, ਕੀ ਮਾਮਲਾ ਸੀ?
ਬਿੱਲੀ ਝਾਮੀ, ਮੈਨੂੰ ਥੋੜਾ ਦੇਰ ਪਹਿਲੇ ਇੱਕ ਫੋਨ ਆਇਆ ਕਿ ਬਿੱਲੀ ਝਾਮੀ ਇੱਕ 15-16 ਸਾਲ ਦੀ ਕੁੜੀ ਹੈ, ਨਾਮ ਮਾਨਸੀ ਪੁੱਤਰੀ ਅਮਰਜੀਤ ਤੇ ਵਾਸੀ ਬਿੱਲੀ ਝਾਮੀ ਰਹਿਣ ਵਾਲੇ ਹੈ। ਤੇ ਉੱਥੇ ਪਲੰਬਰ ਦੀ ਲੜਕੀ ਹੈ, ਮੁੰਡਾ ਜਿਹੜਾ ਪਲੰਬਰ, ਉਹਦਾ ਫਾਦਰ ਪਲੰਬਰ ਦਾ ਕੰਮ ਕਰਦਾ। ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਲੜਕੀ ਹੈ ਇਕੱਲੀ ਘਰ 'ਚ ਹੀ ਤੇ ਮਗਰੋਂ ਇਹਨੇ ਫਾਹਾ ਲੈ ਲਿਆ। ਅਜੇ ਤੱਕ ਫਾਹੇ ਦਾ ਕਾਰਨ ਨਹੀਂ ਪਤਾ ਲੱਗਾ ਕਿ ਕੁੜੀ ਨੇ ਕਿਉਂ ਸੁਸਾਈਡ ਕੀਤੀ ਹੈ, ਉਹ ਕਾਰਨ ਨਹੀਂ ਪਤਾ। ਫਿਲਹਾਲ ਕੁੜੀ ਦੀ ਡੈੱਡ ਬੋਡੀ ਉਤਾਰ ਕੇ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਗਈ ਹੈ। ਜੋ ਵੀ ਕਾਰਵਾਈ ਬਣਦੀ ਹੋਏਗੀ, ਅਮਲ 'ਚ ਲਿਆਂਦੀ ਜਾਏਗੀ।
ਸਰ, ਕੋਈ ਸਟ੍ਰੈਸ ਨੋਟ ਮਿਲਿਆ ਕੋਈ?
ਕੋਈ ਸਾਡੇ ਜਾਣ ਤੋਂ ਪਹਿਲੇ ਐਕਚੁਅਲੀ ਉਹਨਾਂ ਨੇ ਡੈੱਡ ਬੋਡੀ ਲਾ ਦਿੱਤੀ ਸੀ ਤੇ ਕੁਝ ਚੀਜ਼ਾਂ ਸ਼ੱਕੀ ਲੱਗਦੀਆਂ ਮੈਨੂੰ ਉਹਦੇ ਵਿੱਚ, ਪਰ ਫਿਰ ਵੀ it is an investigation matter. ਮੈਂ ਜੋ ਵੀ ਮੈਡੀਕਲ ਕਾਰਵਾਈ ਹੋਏਗੀ, ਉਸ ਤੋਂ ਬਾਅਦ ਹੀ ਕੁਝ ਚੀਜ਼ਾਂ ਡਿਸਾਈਡ ਕੀਤੀਆਂ ਜਾਣਗੀਆਂ।